ਇੱਕ ਨਾ ਸਾਹੂਕਾਰ ਹੁੰਦਾ, ਸਾਹੂਕਾਰ।
ਹੂੰ।
ਉਹ ਸਾਹੂਕਾਰ ਸਾਹ ਕਰਦਾ ਕਰਦਾ ਇੱਕ ਕਾਫੀ ਦੂਰ ਆਪਣੇ ਏਰੀਏ ਤੋਂ ਬਾਹਰ ਨਿਕਲ ਜਾਂਦਾ ਹੁੰਦਾ ਗਾ।
ਹਾਂਜੀ।
ਪੈਸਾ ਇਕੱਠਾ ਕਰਦਾ ਕਰਦਾ ਉਹਨੂੰ ਰਾਤ ਪੈ ਜਾਂਦੀ ਆ, ਪੁਰਾਣੇ ਸਮੇਂ ਦੀ ਗੱਲ ਹੈ, ਦੱਸਣ ਵਾਲੇ ਦੱਸ ਦਿੰਦੇ ਨੇ। ਕਹਿੰਦਾ ਉਹ ਜਦੋਂ ਸਾਹੂਕਾਰ ਸਾਹ ਕਰਦਾ ਕਰਦਾ ਦੂਰ ਨਿਕਲ ਜਾਂਦਾ ਤਾਂ ਉਹਨੂੰ ਹਨੇਰਾ ਹੋ ਜਾਂਦਾ ਗਾ, ਰਾਤ ਪੈ ਜਾਂਦੀ ਹੈਗੀ, ਮੁੜਨ ਦਾ ਉਹਦਾ ਜ਼ਰੀਆ ਨਹੀਂ ਹੁੰਦਾ ਵੀ ਕਿਵੇਂ ਮੁੜਾਂ, ਪੈਸਾ ਵੀ ਕਾਫੀ ਇਕੱਠਾ ਕੀਤਾ ਪਿਆ ਹੁੰਦਾ ਗਾ। ਅਤੇ ਉਹ ਕਹਿੰਦਾ ਵੀ ਮੈਨੂੰ ਇਹ ਦੱਸੋ ਵੀ ਕੋਈ ਮੈਨੂੰ ਛੱਡ ਆਊਗਾ, ਮੈਂ ਉਹਨੂੰ ਕਹਿੰਦਾ ਮਿਹਨਤਾਂ ਨਾ ਦੇ ਦੂੰਗਾ, ਮੈਂ ਉਹਨੂੰ ਵੀ ਜਿੰਨੀ ਵੀ ਮਿਹਨਤ ਬਣੂਗੀ ਉਹਦੀ ਮੈਂ ਉਹਦੀ ਮਿਹਨਤ ਦੇ ਦੂੰਗਾ ਵੀ ਮੈਨੂੰ ਵਾਪਸ ਮੇਰੇ ਟਿਕਾਣੇ 'ਤੇ ਛੱਡ ਆਵੋ।
ਹੂੰ।
ਅਤੇ ਉਹ ਕਹਿੰਦੇ ਵੀ ਉਹ ਕੁੱਲੀ ਦੇ ਵਿੱਚ ਫਕੀਰ ਰਹਿੰਦਾ ਗਾ, ਇੱਕ ਸਾਧੂ ਰਹਿੰਦਾ ਗਾ, ਵੀ ਉਹ ਹਰ ਇੱਕ ਦੀ ਮਦਦ ਕਰਦਾ, ਵੀ ਤੂੰ ਜਾ ਕੇ ਪੁੱਛ ਲੈ ਵੀ ਜੇ ਤੇਰੀ ਮਦਦ ਕਰ ਦੂਗਾ।
ਹੂੰ। ਠੀਕ।
ਵੀ ਤੂੰ ਜਾ ਕੇ ਪੁੱਛ ਲੈ ਵੀ ਜੇ ਤੇਰੀ ਮਦਦ ਕਰ ਦੂਗਾ, ਵੀ ਉਹ ਫਕੀਰ ਹਰ ਇੱਕ ਦੀ ਮਦਦ ਕਰ ਦਿੰਦਾ। ਚਲੋ ਗਿਆ, ਜਾ ਕੇ ਉਹਨੇ ਉਹਦੀ ਕੁੱਲੀ ਦਾ ਗੇਟ ਖੋਲ੍ਹਿਆ, ਕਹਿੰਦਾ ਬਾਬਾ ਜੀ ਵੀ ਮੈਨੂੰ ਤੁਸੀਂ, ਮੈਂ ਸਾਹੂਕਾਰ ਹਾਂ, ਆਹ ਮੇਰਾ ਟਿਕਾਣਾ ਗਾ, ਮੈਨੂੰ ਤੁਸੀਂ ਉੱਥੇ ਛੱਡ ਆਓਗੇ, ਮੈਂ ਇਕੱਲਾ ਗਾ, ਮੇਰੇ ਕੋਲ ਪੈਸਾ ਗਾ, ਮੈਨੂੰ ਡਰ ਲੱਗਦਾ ਵੀ ਮੈਨੂੰ ਕੋਈ ਲੁੱਟ ਮਾਰ ਨਾ ਹੋ ਜਾਵੇ। ਉਹ ਕਹਿੰਦਾ ਪਹਿਲਾਂ ਤਾਂ ਤੂੰ ਦੱਸ ਵੀ ਕੀ ਖਾਣਾ ਪੀਣਾ ਗਾ, ਭੁੱਖਾ ਪਿਆਸਾ ਲੱਗਦਾ, ਪ੍ਰਸਾਦਾ ਪਾਣੀ ਛਕਾਇਆ।
ਹੂੰ।
ਅਤੇ ਕਹਿੰਦਾ ਇੱਕ ਸ਼ਰਤ 'ਤੇ ਜਾਊਂ ਤੇਰੇ ਨਾਲ।
ਹੂੰ।
ਕਹਿੰਦਾ ਕੀ? ਕਹਿੰਦਾ ਜੇ ਤੂੰ ਮੇਰੀ ਗੱਲ ਦਾ ਹੰਗਾਰਾ ਭਰੇਗਾ।
ਹੂੰ।
ਕਹਿੰਦਾ ਹਾਂਜੀ ਭਰਦਾ ਤਾਂ ਰਹੂੰਗਾ ਮੈਂ ਹੰਗਾਰਾ। ਕਹਿੰਦਾ ਸਿਰਫ ਇਹੀ ਮਿਹਨਤ ਹੈ ਤੇਰੀ ਵੀ ਤੈਂ ਮੇਰਾ ਹੰਗਾਰਾ ਭਰਨਾ। ਹੁਣ ਤੁਸੀਂ ਮੇਰਾ ਹੰਗਾਰਾ ਭਰਦੇ ਹੋ ਤਾਂ ਗੱਲ ਗੌਰ ਨਾਲ ਸੁਣਦੇ ਹੋ ਤਾਂ ਹੀ ਹੰਗਾਰਾ ਭਰਦੇ ਹੋ।
ਠੀਕ ਹੈ ਜੀ। ਹੂੰ। ਹੂੰ।
ਤਾਂ ਹੁਣ ਗੱਲ ਗੌਰ ਨਾਲ ਸੁਣਨੀ ਪੈਣੀ ਸੀਗੀ, ਤਾਂ ਉਹਨੇ ਹੰਗਾਰਾ ਭਰਨਾ ਸੀਗਾ। ਲਓ ਜੀ, ਉਹ ਜਾਂਦਾ ਜਾਂਦਾ ਰੱਬ ਦੀਆਂ ਗੱਲਾਂ ਕਰਨ ਲੱਗ ਗਿਆ। ਰੱਬ ਦੀਆਂ ਗੱਲਾਂ ਕਰਦਾ ਕਰਦਾ ਟਿਕਾਣੇ 'ਤੇ ਪਹੁੰਚ ਗਿਆ, 2, 2.5, 3 ਘੰਟੇ ਦੇ ਵਿੱਚ ਜਿੰਨਾ ਵੀ ਸਮਾਂ ਲੱਗਿਆ, ਅਤੇ ਟਿਕਾਣੇ 'ਤੇ ਪਹੁੰਚ ਗਿਆ ਅਤੇ ਫਕੀਰ ਨੂੰ ਉਹਨੇ ਪ੍ਰਸਾਦਾ ਪਾਣੀ ਫੇਰ ਛਕਾਇਆ।
ਠੀਕ ਹੈ।
ਕਹਿੰਦਾ ਬਾਬਾ ਜੀ ਤੁਸੀਂ ਪ੍ਰਸਾਦਾ ਪਾਣੀ ਛਕੋ ਵੀ ਤੁਸੀਂ ਅੱਜ ਦਾ ਦਿਨ ਰਹੋ। ਕਹਿੰਦਾ ਨਹੀਂ ਮੈਂ ਤਾਂ ਜਾਊਂਗਾ, ਵੀ ਤੂੰ ਟਿਕਾਣੇ 'ਤੇ ਪਹੁੰਚ ਗਿਆ, ਚੱਲ ਕੋਈ ਗੱਲ ਨਹੀਂ ਹੈਗੀ। ਕਹਿੰਦਾ ਜਾਂਦਾ ਜਾਂਦਾ ਮੈਂ ਇੱਕ ਗੱਲ ਕਹਿਣਾ ਗਾ ਤੈਨੂੰ। ਉਹ ਫਕੀਰ ਸੀਗਾ ਪਹੁੰਚਿਆ ਹੋਇਆ, ਵੀ ਇੰਨੀ ਤਰੀਕ ਨੂੰ ਤੈਂ ਮਰ ਜਾਣਾ, ਸਾਹੂਕਾਰ ਨੂੰ ਕਹਿੰਦਾ। ਕਹਿੰਦਾ ਉੱਥੇ ਤੇਰਾ ਲੇਖਾ ਜੋਖਾ ਹੋਊਗਾ ਧਰਮਰਾਜ ਕੋਲੇ, ਵੀ ਉੱਥੇ ਤੂੰ ਬਸ ਉਹਦੇ ਚੰਗੇ ਕਰਮਾਂ ਦਾ ਫਲ ਤਾਂ ਪਹਿਲਾਂ ਮੰਗਣਾ, ਹੋਰ ਕੁਛ ਨਹੀਂ ਮੰਗਣਾ ਹੈਗਾ। ਉਹ ਤੈਨੂੰ ਪੁੱਛਣਗੇ ਵੀ ਤੈਨੂੰ ਤੇਰੇ ਮਾੜੇ ਕਰਮਾਂ ਦਾ ਫਲ ਦਈਏ ਜਾਂ ਚੰਗਿਆਂ ਦਾ, ਤਾਂ ਇੱਕ ਕਹਿੰਦਾ ਚੰਗਿਆਂ ਦਾ ਮੰਗ ਲੈਣਾ ਗਾ।
ਹੂੰ।
ਕਹਿੰਦਾ ਜੀ ਠੀਕ ਹੈ। ਅਤੇ ਉਹ ਜੀ ਸੋਚੀ ਗਿਆ ਵੀ ਗੱਲ ਸਾਲੀ ਕਿੱਧਰ ਨੂੰ ਕਿੱਧਰ ਵਗ ਗਈ, ਵੀ ਮੈਂ ਤਾਂ ਕਦੇ ਕਿਸੇ ਦਾ ਮਾੜਾ ਚੰਗਾ ਕੀਤਾ ਨਹੀਂ, ਔਰ ਇੰਨੀ ਤਰੀਕ ਨੂੰ ਮੇਰਾ ਮਰਨ ਦਾ ਵੀ ਟਾਈਮ ਦੇ ਗਿਆ ਬਾਬਾ ਤਾਂ, ਜੋ ਹੀ ਬੀਤੀ ਮਰ ਗਿਆ।
ਹੂੰ। ਹੂੰ।
ਲਓ ਜੀ ਧਰਮਰਾਜ ਕੋਲੇ ਲੈ ਗਏ ਜਮਦੂਤ ਉਹਨੂੰ।
ਹਾਂਜੀ।
ਉੱਥੇ ਜਾ ਕੇ ਕਹਿੰਦੇ ਜਮਦੂਤ ਕੋਲੇ ਲੇਖਾ ਜੋਖਾ ਹੋਇਆ, ਕਹਿੰਦੇ ਵੀ ਦੱਸ ਤੇ ਚੰਗੇ ਕਰਮਾਂ ਦਾ ਫਲ ਪਹਿਲਾਂ ਲੈਣਾ ਜਾਂ ਮਾੜੇ ਕਰਮਾਂ ਦਾ ਫਲ ਪਹਿਲਾਂ ਲੈਣਾ ਗਾ। ਉਹ ਕਹਿੰਦਾ ਜੀ ਮੈਂ ਚੰਗਾ ਕਰਮ ਤਾਂ ਕਦੇ ਕੁਛ ਕੀਤਾ ਨਹੀਂ ਹੈਗਾ, ਹੁਣ ਤੱਕ ਲੋਕਾਂ ਦੀਆਂ ਗਰਦਨਾਂ ਹੀ ਵੱਢੀਆਂ ਨੇ ਸਾਹੂਕਾਰ ਕਹਿੰਦਾ, ਹੈਂ, ਇੱਕ ਦਾ ਦੋ, ਦੋ ਦਾ ਚਾਰ ਕਰਕੇ ਪੈਸੇ ਇਕੱਠੇ ਕੀਤੇ ਨੇ, ਵੀ ਚੰਗਾ ਕਰਮ ਮੇਰੀ ਨਿਗਾਹ 'ਚ ਤਾਂ ਹੈ ਨਹੀਂ।
ਹੂੰ। ਹੂੰ। ਹੂੰ।
ਕਹਿੰਦੇ ਹੈਗਾ।
ਸਾਹੂਕਾਰ ਕਹਿੰਦਾ ਦੱਸ ਵੀ ਦਵੋ। ਕਹਿੰਦੇ ਤਾਂ ਇੰਨੇ ਤੋਂ ਇੰਨੇ ਸਮੇਂ ਤੱਕ ਰੱਬ ਦੀਆਂ ਗੱਲਾਂ ਕੀਤੀਆਂ ਨੇਗੀਆਂ, ਤਾਂ ਰੱਬ ਦੀਆਂ ਗੱਲ ਸੁਣੀ ਹੈਗੀ, ਪਰਮਾਤਮਾ ਦੀਆਂ ਗੱਲਾਂ ਜਦੋਂ ਹੁੰਦੀਆਂ ਸੀ ਤਾਂ ਹੰਗਾਰੇ ਭਰੇ ਨੇਗੇ ਵੀ ਹਾਂ।
ਹੂੰ।
ਤੇ ਉਹਦੇ ਦਿਮਾਗ ਦੇ ਵਿੱਚ ਆ ਗਿਆ, ਕਹਿੰਦਾ ਜੀ ਠੀਕ ਹੈ, ਮੈਨੂੰ ਚੰਗੇ ਕਰਮਾਂ ਦਾ ਫਲ ਦੇ ਦਿਓ। ਜਮਾਂ ਨੂੰ ਧਰਮਰਾਜ ਕਹਿੰਦਾ ਜਾ ਇਹਨੂੰ ਇੰਨਾ ਸਮਾਂ ਘੁਮਾ ਲਿਆਵੋ ਉੱਥੇ ਸਤਸੰਗ ਦੇ ਵਿੱਚ,
ਹਾਂਜੀ।
ਸੱਚਖੰਡ ਸਾਹਿਬ ਦੇ ਵਿੱਚ ਇਹਨੂੰ ਘੁਮਾ ਲਿਆਵੋ। ਤੇ ਜੀ ਹੁਣ ਸੱਚਖੰਡ ਸਾਹਿਬ ਦੇ ਵਿੱਚ ਜਮਦੂਤਾਂ ਦਾ ਵਾਸਾ ਨਹੀਂ ਹੈਗਾ, ਉੱਥੇ ਤਾਂ ਸੱਚੇ ਲੋਕਾਂ ਦਾ ਵਾਸਾ ਹੁੰਦਾ ਹੈਗਾ। ਉਹ ਗੇਟ 'ਤੇ ਖੜ੍ਹ ਕੇ ਅੰਦਰ ਜਾਣ ਦਾ ਹੁਕਮ ਨਹੀਂ ਹੈਗਾ ਜਮਦੂਤਾਂ ਨੂੰ, ਧਰਮਰਾਜ ਦੇ ਜਮਦੂਤਾਂ ਨੂੰ ਸੱਚਖੰਡ ਸਾਹਿਬ ਦੇ ਅੰਦਰ ਜਾਣ ਦਾ ਹੁਕਮ ਨਹੀਂ ਹੈਗਾ। ਗੇਟ 'ਤੇ ਖੜ੍ਹ ਗਏ, ਕਹਿੰਦੇ ਜਾ ਜਾ ਕੇ ਅੰਦਰ ਇੰਨਾ ਟਾਈਮ ਆਪਦਾ ਆਨੰਦ ਮਾਣਿਆ ਜਿੰਨਾ ਟਾਈਮ 'ਤੇ ਗੱਲਾਂ ਸੁਣੀਆਂ ਨੇ ਰੱਬ ਦੀਆਂ।
ਹੂੰ।
ਤੇ ਉਹ ਬੈਠ ਗਿਆ। ਉਹ ਜਦੋਂ ਟਾਈਮ ਦੇਖਿਆ ਉੱਠ ਕੇ ਖੜ੍ਹਾ ਹੋਣ ਲੱਗਿਆ, ਮਗਰ ਉਹ ਸਾਧੂ ਬੈਠਾ ਸੀ ਜਿਹੜਾ ਉਹਦੀ ਹੈਲਪ ਕੀਤੀ ਸੀਗੀ, ਜਿਹਦੇ ਉਹਦੇ ਨਾਲ ਗੱਲਾਂ ਕੀਤੀਆਂ ਸੀਗੀਆਂ, ਫਕੀਰ ਬੈਠਾ ਸੀਗਾ।
ਠੀਕ। ਕੋਈ ਫਕੀਰ।
ਫਕੀਰ ਨੇ ਫੜ ਕੇ ਬਾਂਹ ਫੇਰ ਥੱਲੇ ਬਿਠਾ ਲਿਆ, ਕਹਿੰਦਾ ਬਹਿ ਜਾ।
ਹੂੰ।
ਕਹਿੰਦਾ ਮੈਨੂੰ ਜਮ ਉਡੀਕਦੇ ਨੇ। ਕਹਿੰਦੇ ਨਾ ਉਹ ਅੰਦਰ ਆਉਣ ਨਾ ਤੂੰ ਬਾਹਰ ਜਾਣ, ਤੇਰੀ 84 ਕੱਟੀ ਗਈ। ਕਹਿੰਦਾ ਇਸ ਕਰਕੇ ਰੱਬ ਦੀਆਂ ਗੱਲਾਂ, ਪਰਮਾਤਮਾ ਦੀਆਂ ਗੱਲਾਂ ਸੁਣਦੀਆਂ ਤੇ ਸੁਣਾਉਂਦੇ ਰਹਿਣਾ ਚਾਹੀਦਾ ਗਾ। ਇਹ ਪੁਰਾਣੇ ਬਜ਼ੁਰਗਾਂ ਦੀਆਂ ਕਹਾਵਤਾਂ ਨੇਗੀਆਂ, ਉਹਨਾਂ ਦੀ ਸੁਣੀ ਹੋਈ ਗੱਲ ਮੈਂ ਤੁਹਾਨੂੰ ਸੁਣਾ ਦਿੱਤੀ ਹੈਗੀ। ਇਸ ਤਰ੍ਹਾਂ ਪਰਮਾਤਮਾ ਦੀ ਗੱਲ ਜਿਹਨੂੰ ਸੋਹਣੀ ਲੱਗਣ ਲੱਗ ਜਾਵੇ ਨਾ, ਐਂ ਸਮਝ ਲਓ ਵੀ ਪਰਮਾਤਮਾ ਉਹਦੇ ਨਾਲ ਹੀ ਹੈਗਾ। ਠੀਕ ਹੈ ਕਿ ਨਹੀਂ?
ਬਿਲਕੁਲ ਸਹੀ ਆ।
ਹਾਂ।